ਇਹ ਨੌਬਤ ਆਈ ਕਿਉਂ? ਇਹ ਹੋਇਆ ਕਿਉਂ?
ਜੀ, ਆਰਐਸਐਸ ਜਿਹੜੀ ਹੈ ਬੀਜੇਪੀ ਨੂੰ ਚਲਾ ਰਹੀ ਹੈ ਤੇ ਸੰਘ ਦੀ ਵਿਚਾਰਧਾਰਾ ਇਹੋ ਹੀ ਹੈ ਕਿ one nation, one language, one religion, one culture, one education। ਇਹ ਜਿਹੜੀ ਵਨਨੈਸ ਦੀ ਪਾਲਿਸੀ ਹੈ ਨਾ ਜਿਹੜੀ, ਇਹ ਦੇਸ਼ ਦੇ ਟੁਕੜੇ ਟੁਕੜੇ ਕਰ ਦਊਗੀ, ਦੇਸ਼ ਦੇ ਟੁਕੜੇ ਟੁਕੜੇ, ਕਿਉਂਕਿ ਇਹ ਜਿਹੜਾ ਦੇਸ਼ ਸੀਗਾ ਇਹਦੀ ਬੁਨਿਆਦ ਡਾਈਵਰਸਿਟੀ ਸੀ। ਇੱਥੇ ਮਲਟੀਪਲ ਲੈਂਗੁਏਜ ਸਨ ਜਿਨ੍ਹਾਂ ਨੂੰ ਭਾਰਤੀ ਸੰਵਿਧਾਨ ਨੇ ਮਾਨਤਾ ਦਿੱਤੀ ਹੋਈ ਹੈ, 22-23 ਲੈਂਗੁਏਜਸ ਨੂੰ। ਉਹਦੇ ਵਿੱਚ ਗਾੜੀ ਉਹਨਾਂ ਦੀਆਂ ਵਰਨੈਕੂਲਰ ਉਪ ਬੋਲੀਆਂ ਵੀ ਸੀਗੀਆਂ, ਫਿਰ ਮਲਟੀਪਲ ਸਟੇਟਸ, ਉਹਨਾਂ ਦੇ ਮਲਟੀਪਲ ਕਲਚਰਸ, ਮਲਟੀਪਲ ਰਿਲੀਜਨਸ, ਕਈ ਮਾਈਨੋਰਟੀ ਰਿਲੀਜਨਸ ਨੇ, ਮਾਈਨੋਰਟੀ ਕਲਚਰਸ ਨੇ, ਉਹਨਾਂ ਸਾਰਿਆਂ ਨੂੰ ਖਤਮ ਕਰਕੇ ਤੇ ਜਿਹੜੀ ਆਰਐਸਐਸ ਆ ਉਹ ਇੱਕ ਕਰਨਾ ਚਾਹੁੰਦੀ ਆ, ਉਹ ਹਿੰਦੂਤਵ ਦਾ ਏਜੰਡਾ ਚਲਾ ਰਹੀ ਹੈ ਕਿ ਭਾਰਤ ਦੇਸ਼ ਦੇ ਵਿੱਚ ਰਹਿਣ ਵਾਲੇ ਜਿੰਨੇ ਵੀ ਲੋਕ ਆ ਹਿੰਦੂ ਬਣ ਜਾਣ, ਭਾਰਤ ਦੇਸ਼ ਵਿੱਚ ਜਿੰਨੇ ਵੀ ਲੋਕ ਰਹਿਣ ਵਾਲੇ ਆ ਹਿੰਦੀ ਬੋਲਣ, ਭਾਰਤ ਦੇਸ਼ ਵਿੱਚ ਜਿੰਨੇ ਵੀ ਰਹਿਣ ਵਾਲੇ ਲੋਕ ਆ ਹਿੰਦੂ ਕਲਚਰ ਨੂੰ ਫੋਲੋ ਕਰਨ। ਜਿਹੜੀ ਡਾਈਵਰਸਿਟੀ ਆ, ਹਰੇਕ ਦੀ ਆਪੋ ਆਪਣੀ ਖੂਬਸੂਰਤੀ ਆ, ਹਰੇਕ ਦੀ ਆਪਣੀ ਭਾਸ਼ਾ ਉਹਦੀ ਪਛਾਣ ਆ, ਹਰੇਕ ਦਾ ਆਪਣਾ ਧਰਮ ਉਹਦੀ ਹੋਂਦ ਨੂੰ ਦੱਸਦਾ ਆ, ਹਰੇਕ ਦੇ ਖਿੱਤੇ ਦੀ ਬੋਲੀ ਉਹਨੂੰ ਜੇ ਖਤਮ ਹੀ ਕਰ ਦਿੱਤਾ ਜਾਊਗਾ ਤੇ ਫਿਰ ਇਹ ਦੇਸ਼ ਦੇਸ਼ ਨਹੀਂ ਰਹਿ ਜਾਊਗਾ।